ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਆ ਕਰੋ ਅਤੇ ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗਦੀ ਆ ਤਾਂ ਵੀਡੀਓ ਨੂੰ ਲਾਈਕ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਕਮੈਂਟ ਬਾਕਸ ਰਾਹੀਂ ਤੁਸੀਂ ਸਾਡੇ ਨਾਲ ਜੁੜੇ ਰਿਹਾ ਕਰੋ। ਕਮੈਂਟ ਬਾਕਸ ਵਿੱਚ ਕਹਾਣੀ ਬਾਰੇ ਵਿਚਾਰ ਅਤੇ ਆਪਣੇ ਬਾਰੇ ਆਪਣੀ ਜਾਣ ਪਛਾਣ ਵੀ ਦੱਸਦੇ ਰਿਹਾ ਕਰੋ ਤਾਂ ਕਿ ਆਪਾਂ ਇੱਕ ਦੂਜੇ ਨਾਲ ਵਧੀਆ ਤੌਰ ਤੇ ਜੁੜ ਸਕੀਏ। ਵੈਸੇ ਤਾਂ ਮੈਂ ਕਿਸਮਤ ਵਾਲੀ ਹਾਂ ਕਿ ਮੇਰੇ ਨਾਲ ਜਿੰਨੀ ਵੀ ਆਡੀਅੰਸ ਜੁੜੀ ਆ, ਸਾਰੇ ਬਹੁਤ ਸਤਿਕਾਰਯੋਗ ਹੋ, ਸਾਰੇ ਆਪਾਂ ਇੱਕ ਪਰਿਵਾਰ ਦਾ ਹਿੱਸਾ ਬਣ ਚੁੱਕੇ ਹਾਂ। ਮੈਂ ਤੁਹਾਡੇ ਕਮੈਂਟ ਪੜ੍ਹਦੀ ਹਾਂ ਤਾਂ ਮੈਨੂੰ ਬਹੁਤ ਖੁਸ਼ੀ ਹੁੰਦੀ ਆ, ਤੁਸੀਂ ਮੈਨੂੰ ਬਹੁਤ ਹੌਸਲਾ ਦਿੰਦੇ ਹੋ, ਕਿਉਂਕਿ ਕੋਈ ਵੀ ਕੰਮ ਆ ਜਿਹੜਾ ਜੇ ਉਹਨੂੰ ਆਪਾਂ ਕੰਟੀਨਿਊ ਰੱਖਣਾ ਤੇ ਉਹਦੇ ਲਈ ਸਾਨੂੰ ਹੌਸਲੇ ਦੀ ਲੋੜ ਹੁੰਦੀ ਆ। ਤੁਸੀਂ ਮੈਨੂੰ ਬਹੁਤ ਹੌਸਲਾ ਦਿੰਦੇ ਹੋ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ ਕਿ ਤੁਸੀਂ ਮੈਨੂੰ ਸਪੋਰਟ ਕਰ ਰਹੇ ਹੋ। ਆਪਣੀ ਅੱਜ ਦੀ ਕਹਾਣੀ ਆ ਇੱਕ ਅਨਾਥ ਆਸ਼ਰਮ ਵਿੱਚ ਰਹਿੰਦੀ ਇੱਕ ਗਰੀਬ ਕੁੜੀ ਦੀ ਸੱਚੀ ਪ੍ਰੇਮ ਕਹਾਣੀ ਆ। ਇੱਕ ਅਨਾਥ ਆਸ਼ਰਮ ਆ ਜਿਹਦੇ ਵਿੱਚ ਉਹ ਬੱਚੇ ਰਹਿੰਦੇ ਨੇ ਜਿਨ੍ਹਾਂ ਬੱਚਿਆਂ ਦੇ ਮਾਂ-ਪਿਓ ਇਸ ਦੁਨੀਆ ਤੋਂ ਚਲੇ ਗਏ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ। ਪਰ ਬਹੁਤੇ ਪੇਰੈਂਟਸ ਜਿਨ੍ਹਾਂ ਦੇ ਜ਼ਿਆਦਾ ਬੇਟੀਆਂ ਹੋ ਜਾਂਦੀਆਂ, ਕਈ ਵਾਰ ਉਹ ਵੀ ਆਪਣੀਆਂ ਬੱਚੀਆਂ ਨੂੰ ਅਨਾਥ ਆਸ਼ਰਮ ਛੱਡ ਦਿੰਦੇ ਆ। ਇੱਕ ਵਿੱਕੀ ਨਾਂ ਦਾ ਮੁੰਡਾ 4-5 ਸਾਲ ਦਾ, ਉਹ ਅਨਾਥ ਆਸ਼ਰਮ ਦੇ ਵਿੱਚ ਆ, ਕਿਉਂਕਿ ਉਹਦੇ ਮਾਤਾ ਪਿਤਾ ਜਿਹੜੇ ਇੱਕ ਸੜਕ ਹਾਦਸੇ ਦੇ ਵਿੱਚ ਚਲੇ ਗਏ ਤੇ ਉਹਨੂੰ ਕਿਸੇ ਨੇ ਅਨਾਥ ਆਸ਼ਰਮ ਦੇ ਵਿੱਚ ਛੱਡ ਦਿੱਤਾ ਤੇ ਅਨਾਥ ਆਸ਼ਰਮ ਦੇ ਵਿੱਚ ਹੀ ਉਹ ਵੱਡਾ ਹੋਇਆ। ਉੱਥੇ ਜਿਹੜੇ ਬੱਚੇ ਰਹਿੰਦੇ ਆ ਜਾਂ ਜਿਹੜੀ ਅਨਾਥ ਆਸ਼ਰਮ ਦੀ ਟੀਮ ਆ, ਉਹਨਾਂ ਨਾਲ ਹੀ ਉਹ ਵੱਡਾ ਹੋਇਆ, ਉਹੀ ਉਹਦੇ ਪਰਿਵਾਰ ਦਾ ਹਿੱਸਾ। ਤੇ ਇੱਕ ਦਿਨ ਉਸੇ ਅਨਾਥ ਆਸ਼ਰਮ ਦੇ ਵਿੱਚ ਇੱਕ 2 ਸਾਲ ਦੀ ਬੱਚੀ ਆਉਂਦੀ ਆ ਤੇ ਉਹਦੇ ਮਾਪੇ ਛੱਡ ਕੇ ਜਾਂਦੇ ਆ। ਉਹ ਅਨਾਥ ਆਸ਼ਰਮ ਦੀ ਟੀਮ ਨੂੰ ਕਹਿੰਦੇ ਆ ਕਿ ਸਾਡੇ 4 ਕੁੜੀਆਂ, ਅਸੀਂ ਇੰਨੀਆਂ ਬੱਚੀਆਂ ਦੀ ਸਾਂਭ ਸੰਭਾਲ ਨਹੀਂ ਕਰ ਸਕਦੇ, ਜੇ ਤੁਸੀਂ ਸਾਡੀ ਬੱਚੀ ਨੂੰ ਰੱਖ ਲਓ ਵੀ ਨਹੀਂ, ਇਹ ਨਹੀਂ ਪਤਾ ਹਨਾ ਵੀ ਸਾਡੇ ਤੋਂ ਸਾਰੀਆਂ ਨੂੰ ਰੋਟੀ ਦਿੱਤੀ ਵੀ ਜਾਣੀ ਆ ਜਾਂ ਨਹੀਂ ਦਿੱਤੀ ਜਾਣੀ ਆ। ਤਾਂ ਜਿਹੜੀ ਅਨਾਥ ਆਸ਼ਰਮ ਦੀ ਟੀਮ ਆ ਉਹ ਫਾਰਮ ਭਰ ਲੈਂਦੀ ਆ ਤੇ ਉਸ ਬੱਚੀ ਨੂੰ ਉੱਥੇ ਰੱਖ ਲੈਂਦੀ ਆ। ਹੌਲੀ ਹੌਲੀ ਉਹ ਵੱਡੀ ਹੁੰਦੀ ਆ ਬੱਚੀ, ਸਾਰੇ ਬੱਚੇ ਹਨਾ ਜਿਵੇਂ ਜਿਵੇਂ ਉੱਥੇ ਰਹਿੰਦੇ ਹੈਗੇ, ਉਹ ਦਿਨ ਲੰਘਦੇ ਜਾਂਦੇ ਆ, ਵੱਡੇ ਹੁੰਦੇ ਜਾਂਦੇ ਆ। ਜਿਹੜਾ ਵਿੱਕੀ ਆ ਉਹ ਵੀ ਕਾਫੀ ਵੱਡਾ ਹੋ ਜਾਂਦਾ ਤੇ ਜਿਹੜੀ ਉਹ ਬੱਚੀ ਹੁੰਦੀ ਆ ਉਹਦਾ ਨਾਮ ਰਾਣੀ ਹੁੰਦਾ। ਰਾਣੀ ਵੀ ਵਾਹਵਾ ਵੱਡੀ ਹੋ ਜਾਂਦੀ ਆ। ਉਹ ਸਾਰੇ ਬੱਚੇ ਆਪਸ ਵਿੱਚ ਖੇਡਦੇ, ਬਚਪਨ ਤੋਂ ਇੱਕ ਦੂਜੇ ਨਾਲ ਜੁੜ ਜਾਂਦੇ ਆ। ਇਸੇ ਤਰ੍ਹਾਂ ਆਸ਼ਰਮ ਦੇ ਵਿੱਚ ਵਿੱਕੀ ਦੀ ਤੇ ਰਾਣੀ ਦੀ ਆਪਸ ਵਿੱਚ ਬਹੁਤ ਵਧੀਆ ਬਣਨ ਲੱਗੀ, ਉਹ ਇੱਕ ਦੂਜੇ ਦੇ ਵਧੀਆ ਦੋਸਤ ਬਣ ਗਏ।
ਜਦੋਂ ਉਹ ਥੋੜ੍ਹੇ ਵੱਡੇ ਹੋਏ ਤਾਂ ਉਹ ਇਕੱਠੇ ਬਹਿੰਦੇ, ਇੱਕ ਦੂਜੇ ਨਾਲ ਗੱਲਾਂ ਕਰਦੇ ਤੇ ਜਿਹੜੀ ਰਾਣੀ ਸੀ, ਉਹ ਨਾ ਇੱਕ ਦਿਨ ਅਨਾਥ ਆਸ਼ਰਮ ਦਾ ਜਿਹੜਾ ਸੰਚਾਲਕ ਸੀ, ਉਹਨੂੰ ਪੁੱਛਦੀ ਆ ਕਿ ਮੈਨੂੰ ਇੱਥੇ ਕੌਣ ਛੱਡ ਕੇ ਗਿਆ, ਹੈ ਨਾ, ਕਿਉਂਕਿ ਬਹੁਤ ਛੋਟੀ ਸੀ, ਉਹਨੂੰ ਨਹੀਂ ਪਤਾ ਸੀ। ਤਾਂ ਅਨਾਥ ਆਸ਼ਰਮ ਦਾ ਜਿਹੜਾ ਸੰਚਾਲਕ ਆ, ਉਹ ਸਾਰੇ ਬੱਚਿਆਂ ਨੂੰ ਸੱਚ ਦੱਸ ਦਿੰਦਾ, ਕਿਸੇ ਤੋਂ ਕੁਝ ਗੱਲ ਨਹੀਂ ਸੀ ਲੁਕੋ ਕੇ ਰੱਖਦਾ। ਉਹ ਕਹਿੰਦਾ ਵੀ ਪੁੱਤ, ਤੇਰੇ ਮੰਮੀ ਪਾਪਾ ਤੈਨੂੰ ਖੁਦ ਛੱਡ ਕੇ ਗਏ ਨੇ, ਉਹਨਾਂ ਦੇ ਤਿੰਨ ਚਾਰ ਬੇਟੀਆਂ ਸੀ ਤੇ ਉਹਨਾਂ ਵਿੱਚ ਪਾਲਣ ਦੀ ਹੈਸੀਅਤ ਹੈ ਨਹੀਂ ਸੀ, ਇਸ ਲਈ ਉਹ ਆਪਦੀ ਮਰਜ਼ੀ ਨਾਲ ਛੱਡ ਕੇ ਗਏ ਆ। ਤੇ ਉਸੇ ਦਿਨ ਤੋਂ ਜਿਹੜੀ ਰਾਣੀ ਹੁੰਦੀ ਆ, ਉਹ ਆਪਣੇ ਮਾਂ ਪਿਓ ਨੂੰ ਕੋਸਣ ਲੱਗ ਜਾਂਦੀ ਆ, ਕਿਉਂਕਿ ਇੱਕ ਬੱਚਾ, ਹੈ ਨਾ, ਜੇ ਇੱਕ ਘਰ ਦੇ ਵਿੱਚ ਚਾਰ ਬੇਟੀਆਂ ਨੇ ਤੇ ਇੱਕ ਨੂੰ ਅਨਾਥ ਆਸ਼ਰਮ ਛੱਡਿਆ ਜਾਂਦਾ, ਤਾਂ ਉਹਦੇ ਦਿਲ ਵਿੱਚ ਇਹ ਗੱਲ ਜ਼ਰੂਰ ਆਊਗੀ ਕਿ ਮੈਂ ਹੀ ਇਕੱਲੀ ਬੋਝ ਸੀ, ਵੀ ਨਾਲੇ ਜੇ ਮੈਨੂੰ ਮੇਰੇ ਮਾਂ ਪਿਓ ਨੇ ਜਨਮ ਦਿੱਤਾ ਸੀ, ਹੈ ਨਾ, ਆਪਣੀ ਮਰਜ਼ੀ ਨਾਲ ਦਿੱਤਾ ਸੀ, ਭਾਵੇਂ ਉਹਨਾਂ ਨੇ ਮੁੰਡਾ ਹੋਣ ਦੀ ਚਾਹਤ ਵਿੱਚ ਜਨਮ ਦਿੱਤਾ ਸੀ, ਪਰ ਫਿਰ ਵੀ ਕਿਹੜੇ ਮਾਂ ਪਿਓ ਹੁੰਦੇ ਆ ਜਿਹੜੇ ਇੱਦਾਂ ਆਪਣੀਆਂ ਬੱਚੀਆਂ ਨੂੰ ਕਿਸੇ ਦੇ ਸਹਾਰੇ ਅਨਾਥ ਆਸ਼ਰਮ ਦੇ ਵਿੱਚ ਛੱਡ ਕੇ ਜਾਂਦੇ ਆ। ਇਸ ਲਈ ਉਸ ਦਿਨ ਤੋਂ ਉਹ ਸੋਚਣ ਲੱਗ ਗਈ ਸੀ ਕਿ ਇਸ ਦੁਨੀਆ 'ਤੇ ਆਪਦਾ ਕੋਈ ਨਹੀਂ ਹੁੰਦਾ ਤੇ ਉਹ ਇਕੱਲੀ ਰਹਿੰਦੀ, ਚੁੱਪਚਾਪ ਰਹਿੰਦੀ। ਇੱਕ ਦਿਨ ਵਿੱਕੀ ਉਹਦੇ ਕੋਲ ਆਇਆ ਤੇ ਉਹਨੂੰ ਪੁੱਛਣ ਲੱਗਾ ਕਿ ਰਾਣੀ, 3-4 ਦਿਨ ਹੋ ਗਏ ਤੂੰ ਬੜੀ ਉਦਾਸ ਰਹਿੰਦੀ ਆ, ਵੀ ਕੀ ਗੱਲ ਹੋ ਗਈ, ਵੀ ਨਾ ਹੀ ਤੂੰ ਕਿਸੇ ਨਾਲ ਗੱਲ ਕਰਦੀ ਆ। ਤਾਂ ਰਾਣੀ ਕਹਿੰਦੀ ਕਿ ਵਿੱਕੀ, ਮੇਰਾ ਇਹਨਾਂ ਰਿਸ਼ਤਿਆਂ 'ਤੇ ਵਿਸ਼ਵਾਸ ਨਹੀਂ ਰਿਹਾ। ਕਹਿੰਦੀ ਭਾਵੇਂ ਕਿ ਹੈ ਨਾ ਇੱਥੋਂ ਦੀ ਟੀਮ ਆ, ਜਿਹੜੇ ਸੰਚਾਲਕ ਨੇ ਜਾਂ ਇੱਥੇ ਦੇ ਜਿੰਨੇ ਵੀ ਆਪਣੇ ਨਾਲ ਵਿਹਾਰ ਕਰਦੇ ਆ, ਵਧੀਆ ਵਿਹਾਰ ਆ, ਪਰ ਜਿਹੜੇ ਸਾਡੇ ਪਰਿਵਾਰਕ ਰਿਸ਼ਤੇ ਆ, ਹੈ ਨਾ, ਸਾਨੂੰ ਬੋਝ ਸਮਝਣ ਲੱਗ ਜਾਂਦੇ ਆ, ਵੀ ਫਿਰ ਆਪਾਂ ਹੋਰ ਕੀਹਤੇ ਯਕੀਨ ਕਰੀਏ। ਵਿੱਕੀ ਉਹਨੂੰ ਦਿਲਾਸਾ ਦਿੰਦਾ ਕਿ ਰਾਣੀ, ਕੋਈ ਗੱਲ ਨਹੀਂ, ਹੁਣ ਤਾਂ ਆਪਣਾ ਇਹੀ ਪਰਿਵਾਰ ਆ। ਕਹਿੰਦਾ ਵੀ ਮੈਂ ਤਾਂ ਕਹਿਣਾ ਵੀ ਅਨਾਥ ਆਸ਼ਰਮ ਵੀ ਜੇ ਕਿਸੇ ਨੇ ਬਣਾਏ ਆ ਤਾਂ ਬਹੁਤ ਵਧੀਆ ਗੱਲ ਆ, ਵੀ ਜਿਵੇਂ ਮੇਰੇ ਮਾਤਾ ਪਿਤਾ ਬਚਪਨ ਦੇ ਵਿੱਚ ਮੈਨੂੰ ਛੱਡ ਕੇ ਚਲੇ ਗਏ, ਮੇਰਾ ਕਿਹਨੇ ਸਹਾਰਾ ਬਣਨਾ ਸੀ, ਪਤਾ ਨਹੀਂ ਮੈਂ ਕਿੱਥੇ ਰੁਲਦਾ ਹੁੰਦਾ, ਕਿਹਨੇ ਮੈਨੂੰ ਕਿੱਥੇ ਲਿਜਾ ਕੇ ਵੇਚਣਾ ਸੀ। ਤੇ ਉਹ ਰਾਣੀ ਨੂੰ ਵੀ ਇਹੀ ਗੱਲ ਕਹਿੰਦਾ ਕਿ ਚੱਲ ਇਸ ਗੱਲ ਦਾ ਸ਼ੁਕਰ ਕਰ ਕਿ ਤੇਰੇ ਮਾਤਾ ਪਿਤਾ ਤੈਨੂੰ ਅਨਾਥ ਆਸ਼ਰਮ ਛੱਡ ਗਏ, ਨਹੀਂ ਤਾਂ ਬਹੁਤੇ ਮਾਂ ਪਿਓ ਹੁੰਦੇ ਆ ਜਿਹੜੇ ਆਪਣੀਆਂ ਬੱਚੀਆਂ ਨੂੰ ਵੇਚ ਦਿੰਦੇ ਆ, ਵੀ ਘੱਟੋ ਘੱਟ ਤੇਰੀ ਕੀਮਤ ਤਾਂ ਨਹੀਂ ਲਗਾਈ ਤੇਰੇ ਮਾਂ ਪਿਓ ਨੇ। ਚਲੋ ਇਸ ਤਰ੍ਹਾਂ ਗੱਲਾਂ ਕਰਦੇ ਕਰਦੇ ਉਹ ਨਾ ਇੱਕ ਦੂਜੇ ਦੇ ਨਾਲ ਰਹਿੰਦੇ ਆ, ਸਾਰਾ ਦਿਨ ਟਾਈਮ ਬਿਤਾਉਂਦੇ ਆ ਤੇ ਉਹਨਾਂ ਨੂੰ ਇੱਕ ਦੂਜੇ ਨਾਲ ਹਮਦਰਦੀ ਹੋ ਜਾਂਦੀ ਆ। ਤੇ ਹੌਲੀ ਹੌਲੀ ਜਿਹੜਾ ਵਿੱਕੀ ਹੁੰਦਾ, ਉਹ ਰਾਣੀ ਨੂੰ ਪਸੰਦ ਕਰਨ ਲੱਗ ਜਾਂਦਾ, ਪਰ ਉਹ ਰਾਣੀ ਦੀ ਬਹੁਤ ਇੱਜ਼ਤ ਕਰਦਾ ਸੀ ਤੇ ਉਹਨੇ ਕਦੇ ਵੀ ਆਪਣੇ ਦਿਲ ਦੀ ਗੱਲ ਰਾਣੀ ਨੂੰ ਨਹੀਂ ਦੱਸੀ ਸੀ। ਰਾਣੀ ਨੂੰ ਵੀ ਇਹ ਪਤਾ ਸੀ ਕਿ ਵਿੱਕੀ ਆ ਜਿਹੜਾ, ਇਹ ਮੈਨੂੰ ਪਸੰਦ ਕਰਦਾ, ਪਰ ਉਹ ਵੀ ਕਦੇ ਕੋਈ ਗੱਲ ਉਹਨੇ ਕੀਤੀ ਨਹੀਂ ਸੀਗੀ। ਪਰ ਉਹ ਇੱਕ ਦੂਜੇ ਨਾਲ, ਹੈ ਨਾ, ਦੁੱਖ ਸੁੱਖ ਕਰਦੇ ਰਹਿੰਦੇ। ਕਹਿੰਦੇ ਆ ਨਾ, ਜੇ ਛੋਟੀ ਉਮਰ ਦੇ ਵਿੱਚ ਦੁੱਖ ਮਿਲੇ ਹੋਣ ਤਾਂ ਬੰਦਾ ਜਿਹੜਾ ਉਹ ਉਮਰ ਤੋਂ ਵੱਧ ਸਿਆਣਾ ਹੋ ਜਾਂਦਾ। ਇਸੇ ਤਰ੍ਹਾਂ ਵਿੱਕੀ ਤੇ ਰਾਣੀ ਆ ਜਿਹੜੇ, ਉਹ ਬਹੁਤ ਸਿਆਣੇ ਬਣ ਗਏ ਸੀ ਤੇ ਉਹਨਾਂ ਅਨਾਥ ਆਸ਼ਰਮ ਦੀ ਟੀਮ ਨੇ ਉਹਨਾਂ ਨੂੰ ਆਸ਼ਰਮ ਦੇ ਸੰਚਾਲਕ ਅਸਿਸਟੈਂਟ ਬਣਾਤਾ ਸੀ, ਵੀ ਕੋਈ ਵੀ ਦੇਖ ਰੇਖ ਕਰਨੀ ਹੁੰਦੀ, ਕੋਈ ਵੀ ਕੰਮ ਕਰਨਾ ਹੁੰਦਾ ਬੱਚਿਆਂ ਦੀ ਸਾਂਭ ਸੰਭਾਲ ਨੂੰ ਲੈ ਕੇ, ਤਾਂ ਰਾਣੀ ਤੇ ਵਿੱਕੀ ਹੀ ਕਰਦੇ ਸੀ। ਕਿਉਂਕਿ ਜਿਹੜੀ ਉਹ ਟੀਮ ਸੀ, ਉਹਨਾਂ ਨੂੰ ਵੀ ਸੌਖਾ ਹੋ ਗਿਆ ਸੀ ਵੀ ਇਹ ਬੱਚੇ ਸਮਝਦਾਰ ਹੋ ਗਏ ਆ ਤੇ ਇਹ ਦੂਜੇ ਬੱਚਿਆਂ ਨੂੰ ਸੰਭਾਲ ਸਕਦੇ ਆ। ਇਸੇ ਤਰ੍ਹਾਂ ਰਾਣੀ ਤੇ ਵਿੱਕੀ ਇਕੱਠੇ ਕੰਮ ਕਰਦੇ।
ਤੇ ਉੱਥੇ ਨਾ ਜਿਹੜੇ ਆਸ਼ਰਮ ਹੁੰਦੇ ਆ ਸ਼ਹਿਰਾਂ ਦੇ ਵਿੱਚ ਬਣੇ, ਉੱਥੇ ਜਿਹੜੇ ਸ਼ਹਿਰ ਦੇ ਵੱਡੇ ਸੇਠ ਹੁੰਦੇ ਆ, ਅਮੀਰ ਲੋਕ ਹੁੰਦੇ ਆ, ਉਹ ਨਾ ਪੁੰਨਦਾਨ ਕਰਨ ਆਉਂਦੇ ਆ। ਕੰਜਕਾਂ ਖਵਾ ਲਓ ਜਾਂ ਹੋਰ ਕਹਿ ਲਓ ਕਿਸੇ ਹੈ ਨਾ ਆਪਣੇ ਕਿਸੇ ਬੱਚੇ ਦੇ ਜਨਮ ਦਿਨ ਦੀ ਖੁਸ਼ੀ 'ਚ, ਜਾਂ ਉਹਨਾਂ ਨੇ ਵੱਡਿਆਂ ਦਾ ਜਿਹੜਾ ਵੱਡਾ ਕਰਨਾ ਹੁੰਦਾ ਉਹਦੀ ਖੁਸ਼ੀ ਦੇ ਵਿੱਚ, ਜਿਵੇਂ ਜਿੱਦਾਂ ਲੋਕੀ ਸ਼ਰਾਧ ਵਗੈਰਾ ਕਰਦੇ ਆ, ਤੇ ਫਿਰ ਉਹ ਅਨਾਥ ਆਸ਼ਰਮ ਦੇ ਬੱਚਿਆਂ ਨੂੰ ਦਾਨ ਪੁੰਨ ਕਰਨ ਜਾਂਦੇ ਆ। ਤੇ ਇਸੇ ਤਰ੍ਹਾਂ ਇੱਕ ਸ਼ਹਿਰ ਦਾ ਅਮੀਰ ਸੇਠ ਆ ਜਿਹੜਾ, ਉਹ ਆਪਣੇ ਪਰਿਵਾਰ ਨਾਲ ਉੱਥੇ ਦਾਨ ਪੁੰਨ ਕਰਨ ਲਈ ਆਇਆ ਸੀ। ਜਦੋਂ ਉਹ ਦਾਨ ਪੁੰਨ ਕਰਨ ਆਇਆ ਤੇ ਉਹਨਾਂ ਦਾ ਇੱਕ ਮੁੰਡਾ ਸੀ, ਉਹਦਾ ਨਾਂ ਵਿਜੇ ਸੀ। ਜਿਹੜਾ ਵਿਜੇ ਹੁੰਦਾ, ਉਹਦੀ ਵਿੱਕੀ ਨਾਲ ਜਾਣ ਪਛਾਣ ਹੋ ਜਾਂਦੀ ਆ ਤੇ ਉਹ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਆ ਤੇ ਉਹਨਾਂ ਦੀ ਦੋਸਤੀ ਹੋ ਜਾਂਦੀ ਆ, ਕਿਉਂਕਿ ਜਿਹੜਾ ਉਹ ਪਰਿਵਾਰ ਸੀ ਉਹ ਹਰ ਇੱਕ ਮਹੀਨੇ ਬੱਚਿਆਂ ਨੂੰ ਦਾਨ ਕਰਨ ਆਉਂਦਾ ਸੀ ਤੇ ਜਿਹੜਾ ਵਿਜੇ ਸੀ ਉਹ ਆਪਣੇ ਮੰਮੀ ਪਾਪਾ ਦੇ ਨਾਲ ਆਉਂਦਾ ਸੀ। ਉੱਥੋਂ ਉਹ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਇੱਕ ਦੂਜੇ ਦੇ ਦੋਸਤ ਬਣ ਗਏ। ਫਿਰ ਵਿਜੇ ਦਾ ਜਦੋਂ ਵੀ ਜੀਅ ਕਰਦਾ, ਉਹ ਵਿੱਕੀ ਨੂੰ ਮਿਲਣ ਚਲਿਆ ਆਉਂਦਾ ਸੀਗਾ। ਇੱਕ ਦਿਨ ਵਿੱਕੀ ਤੇ ਵਿਜੇ ਜਦੋਂ ਮਿਲਦੇ ਆ ਹਨਾ ਆਸ਼ਰਮ ਦੇ ਵਿੱਚ, ਵਿੱਕੀ ਕਹਿੰਦਾ ਵਿਜੇ ਨੂੰ ਕਿ ਤੂੰ 10 ਮਿੰਟ ਇੱਥੇ ਬੈਠ, ਵੀ ਮੈਂ ਆਪਣਾ ਕੰਮ ਕਰ ਰਿਹਾ, ਵੀ ਮੇਰੀ ਡਿਊਟੀ ਆ ਉਹ ਵੀ ਮੈਂ ਕਰਕੇ ਆਇਆ, ਵੀ 5 ਮਿੰਟ ਦੇ ਵਿੱਚ ਮੈਂ ਵਿਹਲਾ ਹੋ ਜੂ। ਤਾਂ ਵਿਜੇ ਆ ਜਿਹੜਾ ਉਹ ਬਹਿ ਜਾਂਦਾ। ਵਿੱਕੀ ਨੂੰ ਕਹਿੰਦਾ ਵੀ ਚੱਲ ਤੂੰ ਕੰਮ ਕਰਿਆ, ਵੀ ਫਿਰ ਤੂੰ ਆ ਜੀਂ, ਮੈਂ ਇੱਥੇ ਤੇਰਾ ਇੰਤਜ਼ਾਰ ਕਰਦਾ। ਉਹ ਬੈਂਚ 'ਤੇ ਬੈਠਾ ਆਸੇ-ਪਾਸੇ ਵੇਖ ਰਿਹਾ ਹਨਾ, ਕੋਈ ਬੱਚੇ ਖੇਡ ਰਹੇ ਸੀ, ਕੋਈ ਕੁਛ ਕਰ ਰਿਹਾ ਸੀ। ਕਿੰਨਾ ਵਧੀਆ ਉਹ ਆਸ਼ਰਮ ਬਣਿਆ ਹੋਇਆ ਸੀ, ਫੁੱਲ ਲੱਗੇ ਹੋਏ ਸੀ, ਪੌਦੇ, ਕੋਈ ਪੌਦਿਆਂ ਨੂੰ ਪਾਣੀ ਪਾ ਰਿਹਾ ਸੀ। ਇਸੇ ਤਰ੍ਹਾਂ ਉਹ ਚਾਰ ਚੁਫੇਰੇ ਵੇਖਦਾ ਤੇ ਉਹ ਸੋਚਦਾ ਵੀ ਦੇਖੋ ਇਹਨਾਂ ਬੱਚਿਆਂ ਦਾ ਇਹੀ ਸੰਸਾਰ ਆ, ਵੀ ਕਿੰਨੇ ਖੁਸ਼ ਰਹਿੰਦੇ ਆ, ਵੀ ਭਾਵੇਂ ਇਹਨਾਂ ਨੂੰ ਕਿਸੇ ਚੀਜ਼ ਦੀ ਤਮੰਨਾ ਨਹੀਂ ਹੈਗੀ। ਇਸੇ ਤਰ੍ਹਾਂ ਸੋਚਦੇ ਸੋਚਦੇ ਉਹਦੀ ਨਾ ਨਿਗਾਹ ਪੈਂਦੀ ਆ, ਇੱਕ ਬਹੁਤ ਸੋਹਣੀ ਕੁੜੀ ਆਉਂਦੀ ਆ। ਬਹੁਤ ਸੋਹਣੀ ਕੁੜੀ ਆ ਉਹ ਜਿਹੜੀ ਫੁੱਲ ਦੇ ਬੂਟਿਆਂ ਨੂੰ ਪਾਣੀ ਦੇ ਰਹੀ ਹੁੰਦੀ ਆ, ਤੇ ਵਿਜੇ ਦੀ ਨਿਗਾਹ ਉਸ ਕੁੜੀ 'ਤੇ ਪੈ ਜਾਂਦੀ ਆ ਤੇ ਉਹ ਉਸ ਕੁੜੀ ਵੱਲ ਵੇਖਦਾ ਹੀ ਰਹਿ ਜਾਂਦਾ। ਉਹ ਕੁੜੀ ਕੋਈ ਹੋਰ ਨਹੀਂ ਬਲਕਿ ਰਾਣੀ ਹੀ ਸੀ। ਤੇ ਜਦੋਂ ਉਹ ਰਾਣੀ ਨੂੰ ਵੇਖਦਾ ਤੇ ਉਹ ਵੇਖਦਾ ਵੀ ਦੇਖੋ ਕਿੰਨੀ ਸੋਹਣੀ ਕੁੜੀ ਆ ਹਨਾ, ਵੀ ਪਤਾ ਨਹੀਂ ਇਹਦੇ ਨਾਲ ਕੀ ਬੀਤੀ ਹੋਊ ਜਿਹੜੀ ਇਹ ਆਸ਼ਰਮ ਦੇ ਵਿੱਚ ਆ। ਤੇ ਉਸ ਤੋਂ ਬਾਅਦ ਵਿੱਕੀ ਉਹਦੇ ਕੋਲੇ ਆ ਜਾਂਦਾ, ਚਲੋ ਉਹ ਗੱਲਾਂ ਬਾਤਾਂ ਕਰਦੇ ਆ, ਬੈਠਦੇ ਆ। ਤੇ ਜਿਹੜਾ ਵਿੱਕੀ ਆ ਉਹ ਕਹਿੰਦਾ ਕਿ ਹੋਰ ਵਿਜੇ ਕੀ ਹਾਲ ਚਾਲ ਆ ਹਨਾ। ਤਾਂ ਵਿਜੇ ਕਹਿੰਦਾ ਵੀ ਮੈਂ ਠੀਕ ਠਾਕ ਆ, ਤੁਸੀਂ ਦੱਸੋ। ਤੇ ਇਸੇ ਤਰ੍ਹਾਂ ਗੱਲਾਂ ਬਾਤਾਂ ਕਰਦੇ ਉਹ ਉਹਦੇ ਪਰਿਵਾਰ ਬਾਰੇ ਪੁੱਛਦਾ। ਉਹ ਕਹਿੰਦਾ ਵੀ ਮੇਰਾ ਪਰਿਵਾਰ ਵਧੀਆ, ਵੀ ਮੈਂ ਇਕੱਲਾ ਹੀ ਮੁੰਡਾ ਆਪਣੇ ਮਾਂ ਪਿਓ ਦਾ। ਤੇ ਜਿਹੜਾ ਵਿੱਕੀ ਆ ਉਹ ਦੱਸਦਾ ਵੀ ਬਚਪਨ ਦੇ ਵਿੱਚ ਮੇਰੇ ਮਾਤਾ ਪਿਤਾ ਦੀ ਤਾਂ ਮੌਤ ਹੋ ਗਈ ਸੀ, ਵੀ ਮੇਰਾ ਤਾਂ ਇਹੀ ਪਰਿਵਾਰ ਆ, ਵੀ ਇੱਥੇ ਹੀ ਮੈਂ ਤਾਂ ਰਹਿਣਾ ਤੇ ਇੱਥੇ ਹੀ ਮੈਂ ਰਹਿਣਾ ਸਾਰੀ ਉਮਰ, ਵੀ ਮੈਨੂੰ ਇੱਥੇ ਵਧੀਆ, ਵੀ ਜਿਵੇਂ ਮੈਨੂੰ ਕਿਸੇ ਨੇ ਸੰਭਾਲਿਆ ਸੀ ਮੈਂ ਵੀ ਜਿਵੇਂ ਜਿਵੇਂ ਅੱਗੇ ਬੱਚੇ ਆਉਣਗੇ ਉਹਨਾਂ ਦੀ ਸੇਵਾ ਕਰਿਆ ਕਰੂੰਗਾ। ਬਸ ਕਹਿੰਦਾ ਮੇਰੀ ਕੀ ਚਾਹਤ ਆ, ਬਸ ਰੋਟੀ ਮਿਲਦੀ ਰਵੇ ਹਨਾ, ਕੰਮ ਕਰ ਲੈਂਦੇ ਆ ਤੇ ਰੋਟੀ ਮਿਲ ਜਾਂਦੀ ਆ। ਕਹਿੰਦਾ ਇਸ ਤੋਂ ਵਧੀਆ ਜ਼ਿੰਦਗੀ ਮੈਨੂੰ ਨਹੀਂ ਲੱਗਦਾ ਵੀ ਚੱਲ ਹੋਰ ਕਿਤੇ ਮੈਨੂੰ ਮਿਲੂਗੀ।
ਇਸੇ ਤਰ੍ਹਾਂ ਗੱਲਾਂ ਬਾਤਾਂ ਕਰਕੇ ਚਲੋ ਜਿਹੜਾ ਵਿਜੇ ਆ ਉਹ ਚਲਿਆ ਜਾਂਦਾ, ਪਰ ਘਰੇ ਜਾ ਕੇ ਵਿਜੇ ਨਾ ਰਾਣੀ ਬਾਰੇ ਸੋਚਦਾ ਰਹਿੰਦਾ। ਉਹ ਸੋਚਦਾ ਕਿ ਮੈਂ ਵਿੱਕੀ ਨੂੰ ਪੁੱਛਿਆ ਕਿਉਂ ਨਾ ਵੀ ਉਹ ਕੁੜੀ ਕੌਣ ਸੀ, ਤੇ ਉਹ ਸੋਚਦਾ ਕਿ ਹੁਣ ਮੈਂ ਦੁਬਾਰਾ ਜਾਊਂਗਾ ਤੇ ਫਿਰ ਪੁੱਛੂੰਗਾ। ਚਲੋ ਦੂਸਰੇ ਦਿਨ ਤਾਂ ਉਹ ਨਹੀਂ ਜਾਂਦਾ, ਤੀਸਰੇ ਦਿਨ ਉਹਦੇ ਤੋਂ ਰਿਹਾ ਨਹੀਂ ਜਾਂਦਾ ਤੇ ਉਹ ਫਿਰ ਅਨਾਥ ਆਸ਼ਰਮ ਚਲਿਆ ਜਾਂਦਾ। ਫਿਰ ਜਾ ਕੇ ਉਹ ਵਿੱਕੀ ਨੂੰ ਮਿਲਦਾ ਤੇ ਵਿੱਕੀ ਨੂੰ ਪੁੱਛਦਾ ਕਿ ਵਿੱਕੀ, ਪਰਸੋਂ ਜਦੋਂ ਮੈਂ ਆਇਆ ਸੀ ਤਾਂ ਇੱਕ ਕੁੜੀ ਨਾ ਪਾਣੀ ਦੇ ਰਹੀ ਸੀ ਬੂਟਿਆਂ ਨੂੰ, ਤੇ ਵੀ ਉਹ ਬਹੁਤ ਸੋਹਣੀ ਸੀ, ਵੀ ਉਹ ਕੁੜੀ ਕੌਣ ਹੈ? ਤਾਂ ਵਿੱਕੀ ਉਹਨੂੰ ਦੱਸਦਾ ਕਿ ਇਹ ਕੁੜੀ ਦਾ ਨਾਮ ਰਾਣੀ ਆ, ਵੀ ਇਹਦੇ ਮਾਂ ਪਿਓ ਇਹਨੂੰ ਇੱਥੇ ਛੱਡ ਗਏ ਸੀ ਕਿਉਂਕਿ ਉਹਨਾਂ ਦੇ ਬਹੁਤੀਆਂ ਕੁੜੀਆਂ ਸੀ ਤੇ ਉਹਨਾਂ ਤੋਂ ਬੱਚੇ ਸੰਭਾਲੇ ਨਹੀਂ ਗਏ ਇੰਨੇ, ਵੀ ਇਹ ਸ਼ੁਰੂ ਤੋਂ ਹੀ ਇੱਥੇ ਰਹਿੰਦੀ ਆ। ਹਾਂ, ਕਹਿੰਦਾ ਮੇਰੀ ਪੱਕੀ ਦੋਸਤ ਆ, ਇਹ ਬਹੁਤ ਸਿਆਣੀ ਕੁੜੀ ਆ। ਉਹ ਕਹਿੰਦਾ ਵੀ ਅੱਛਾ ਠੀਕ ਹੈ। ਗੱਲਾਂ ਕਰਦੇ ਕਰਦੇ ਉਹ ਕਹਿੰਦਾ ਵੀ 14 ਫਰਵਰੀ ਨੂੰ ਨਾ ਇਹਦਾ ਜਨਮ ਦਿਨ ਆ ਰਿਹਾ ਗਾ, ਵੀ ਮੈਂ ਚਾਹੁੰਦਾ ਵੀ ਮੈਂ ਇਹਦਾ ਜਨਮ ਦਿਨ ਮਨਾਵਾਂ, ਵਿੱਕੀ ਕਹਿੰਦਾ ਵਿਜੇ ਨੂੰ। ਤਾਂ ਵਿਜੇ ਕਹਿੰਦਾ ਚੱਲ ਐਂ ਕਰ ਫਿਰ, ਇਹਦੇ ਜਨਮ ਦਿਨ ਤੇ ਆਪਾਂ ਇਹਨੂੰ ਸਰਪ੍ਰਾਈਜ਼ ਦੇਵਾਂਗੇ ਜੇ ਤੇਰੀ ਦੋਸਤ ਆ। ਕਹਿੰਦਾ ਕਿ ਤੂੰ ਫਿਕਰ ਨਾ ਕਰ, ਇਹਦਾ ਜਨਮ ਦਿਨ ਆਪਾਂ ਵਧੀਆ ਤਰੀਕੇ ਨਾਲ ਮਨਾਵਾਂਗੇ। ਇਹ ਗੱਲ ਸੁਣ ਕੇ ਵਿੱਕੀ ਵੀ ਖੁਸ਼ ਹੋ ਜਾਂਦਾ ਤੇ ਅਗਲੇ ਦਿਨ ਵਿਜੇ ਆ ਜਿਹੜਾ ਫਿਰ ਆ ਜਾਂਦਾ ਤੇ ਉਹ ਵਿੱਕੀ ਨੂੰ ਕਹਿੰਦਾ ਕਿ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਚਾਹੁੰਦਾ। ਕਹਿੰਦਾ ਵੀ ਮੈਂ ਰਾਣੀ ਨੂੰ ਪਸੰਦ ਕਰਨ ਲੱਗ ਗਿਆ ਤੇ ਮੈਂ ਇਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ। ਜਿਹੜਾ ਵਿੱਕੀ ਹੁੰਦਾ ਉਹ ਸੁਣ ਕੇ ਇੱਕ ਵਾਰੀ ਤਾਂ ਉਹਨੂੰ ਸ਼ੌਕ ਲੱਗਦਾ ਹਨਾ, ਕਿਉਂਕਿ ਉਹ ਵੀ ਤਾਂ ਰਾਣੀ ਨੂੰ ਪਸੰਦ ਕਰਦਾ ਹੁੰਦਾ, ਪਰ ਉਹ ਇਹ ਸੋਚਦਾ ਕਿ ਮੈਂ ਤਾਂ ਇੱਥੇ ਅਨਾਥ ਆਸ਼ਰਮ ਦੇ ਵਿੱਚ ਹੀ ਪਲਿਆ ਵੱਡਾ ਹੋਇਆ ਹਨਾ, ਵੀ ਮੈਂ ਕੀ ਦੇ ਸਕਦਾ ਰਾਣੀ ਨੂੰ, ਵੀ ਜੇ ਉਹ ਇੱਕ ਅਮੀਰ ਘਰ ਦੇ ਵਿੱਚ ਵਿਆਹ ਕੇ ਜਾਊਗੀ ਤਾਂ ਉਹਦੀਆਂ ਸਾਰੀਆਂ ਖੁਸ਼ੀਆਂ ਪੂਰੀਆਂ ਹੋਣਗੀਆਂ ਹਨਾ, ਵੀ ਮੇਰੀ ਕੀ ਔਕਾਤ ਤੇ ਵਿਜੇ ਦੀ ਕੀ, ਵੀ ਜੇ ਇਹ ਉਹਨੂੰ ਪਸੰਦ ਕਰਦਾ ਤੇ ਹੋ ਸਕਦਾ ਰਾਣੀ ਇਹਦੇ ਨਾਲ ਵਿਆਹ ਕਰਵਾਉਣ ਲਈ ਮੰਨ ਜਾਵੇ, ਵੀ ਮੈਂ ਵਿੱਚ ਨਹੀਂ ਆਊਂਗਾ। ਉਹਦੀਆਂ ਅੱਖਾਂ 'ਚੋਂ ਹੰਝੂ ਆ ਜਾਂਦੇ ਆ। ਤਾਂ ਵਿਜੇ ਉਹਨੂੰ ਪੁੱਛਦਾ ਵੀ ਤੂੰ ਰੋਨਾ ਕਿਉਂ ਆ ਹਨਾ, ਵੀ ਮੈਂ ਤਾਂ ਰਾਣੀ ਦੇ ਨਾਲ ਵਿਆਹ ਦੀ ਗੱਲ ਹੀ ਕੀਤੀ ਆ। ਤਾਂ ਵਿੱਕੀ ਆ ਜਿਹੜਾ ਕਹਿੰਦਾ ਕਿ ਮੈਨੂੰ ਖੁਸ਼ੀ ਆ ਵੀ ਇਹ ਜਿਹੜੇ ਹੰਝੂ ਆ ਇਹ ਖੁਸ਼ੀ ਦੇ ਹੈਗੇ, ਵੀ ਮੈਂ ਰਾਣੀ ਲਈ ਖੁਸ਼ ਆ, ਵੀ ਉਹ ਇਸ ਅਨਾਥ ਆਸ਼ਰਮ ਦੇ ਵਿੱਚੋਂ ਨਿਕਲ ਕੇ ਇੱਕ ਵਧੀਆ ਜ਼ਿੰਦਗੀ ਜਿਊਗੀ, ਉਹਦੇ ਸੁਪਨੇ ਪੂਰੇ ਹੋਣਗੇ ਤੇ ਉਹਦੀ ਜ਼ਿੰਦਗੀ ਖੁਸ਼ਹਾਲ ਹੋਊਗੀ। ਤੇ ਉਹ ਕਹਿੰਦਾ ਵੀ ਚੱਲ ਤੂੰ ਰਾਣੀ ਨਾਲ ਗੱਲ ਨਾ ਕਰੀਂ, ਵੀ ਮੈਂ ਉਹਨੂੰ ਸਰਪ੍ਰਾਈਜ਼ ਦੇਣਾ ਚਾਹੁੰਦਾ, ਵੀ ਉਹਦੇ ਬਰਥਡੇ ਵਾਲੇ ਦਿਨ ਮੈਂ ਉਹਨੂੰ ਸਰਪ੍ਰਾਈਜ਼ ਦੇਊਂਗਾ ਤੇ ਉਹਨੂੰ ਪ੍ਰਪੋਜ਼ ਕਰੂੰਗਾ, ਪਰ ਕਹਿੰਦਾ ਵੀ ਤਿਆਰੀ ਆਪਾਂ ਵਧੀਆ ਤਰੀਕੇ ਨਾਲ ਕਰਾਂਗੇ। ਵਿੱਕੀ ਆ ਜਿਹੜਾ ਉਹ ਕਹਿੰਦਾ ਵੀ ਠੀਕ ਹੈ। ਜਦੋਂ ਵਿਜੇ ਇਹ ਕਹਿ ਕੇ ਚਲਿਆ ਜਾਂਦਾ ਤਾਂ ਵਿੱਕੀ ਬਹੁਤ ਰੋਂਦਾ। ਉਹ ਸੋਚਦਾ ਕਿ ਮੈਨੂੰ ਰਾਣੀ ਨਾਲ ਬਹੁਤ ਪਿਆਰ ਆ, ਪਰ ਕਹਿੰਦਾ ਮੈਂ ਰਾਣੀ ਨੂੰ ਹਮੇਸ਼ਾ ਖੁਸ਼ ਵੇਖਣਾ ਚਾਹੁੰਦਾ। ਨਾਲੇ ਕਹਿੰਦਾ ਵੀ ਹੋ ਸਕਦਾ ਰਾਣੀ ਵੀ ਵਿਜੇ ਨੂੰ ਪਸੰਦ ਕਰ ਲਵੇ ਤੇ ਉਹਦੇ ਨਾਲ ਵਿਆਹ ਕਰਵਾਉਣ ਲਈ ਮੰਨ ਜਾਵੇ, ਤੇ ਕਹਿੰਦਾ ਵੀ ਮੈਂ ਇਹਨਾਂ ਦੇ ਵਿੱਚ ਨਹੀਂ ਆਊਂਗਾ। ਤੇ ਉਹਨੂੰ ਔਖਾ ਤਾਂ ਲੱਗ ਰਿਹਾ ਹੁੰਦਾ, ਪਰ ਉਹ ਸਬਰ ਕਰ ਲੈਂਦਾ।
ਤੇ ਇਸੇ ਤਰ੍ਹਾਂ ਹੌਲੀ ਹੌਲੀ ਹੈ ਨਾ 14 ਫਰਵਰੀ ਦਾ ਦਿਨ ਆ ਜਿਹੜਾ ਆ ਜਾਂਦਾ। ਜਦੋਂ 14 ਫਰਵਰੀ ਆਉਂਦੀ ਆ ਤਾਂ ਸੁਬਾਹ ਉੱਠਣ ਸਾਰ ਜਿਹੜਾ ਵਿੱਕੀ ਹੁੰਦਾ ਉਹ ਰਾਣੀ ਨੂੰ ਬਰਥਡੇ ਵਿਸ਼ ਕਰਦਾ ਤੇ ਰਾਣੀ ਬਹੁਤ ਖੁਸ਼ ਹੁੰਦੀ ਆ, ਕਿਉਂਕਿ ਪਹਿਲਾ ਬਰਥਡੇ ਹੁੰਦਾ ਉਹਦਾ ਜਦੋਂ ਉਹਨੂੰ ਕਿਸੇ ਨੇ ਇੰਨੀ ਅਹਿਮੀਅਤ ਦਿੱਤੀ ਹੁੰਦੀ ਆ ਤੇ ਉਹਨੂੰ ਜਿਹੜਾ ਵਿਸ਼ ਕੀਤਾ ਹੁੰਦਾ। ਉਹ ਬੜੀ ਖੁਸ਼ ਹੁੰਦੀ ਆ ਤੇ ਉਹ ਕਹਿੰਦੀ ਆ, ਸੋਚਦੀ ਆ ਹੈ ਨਾ ਵੀ ਅੱਜ ਵੈਲਨਟਾਈਨ ਡੇ ਵੀ ਆ, ਵੀ ਹੋ ਸਕਦਾ ਵਿੱਕੀ ਮੈਨੂੰ ਪ੍ਰਪੋਜ਼ ਵੀ ਕਰ ਦੇਵੇ, ਕਿਉਂਕਿ ਉਹਨੂੰ ਵੀ ਪਤਾ ਸੀ ਕਿ ਵਿੱਕੀ ਮੈਨੂੰ ਬਹੁਤ ਪਸੰਦ ਕਰਦਾ ਤੇ ਉਹ ਵੀ ਵਿੱਕੀ ਨੂੰ ਪਸੰਦ ਕਰਦੀ ਸੀ। ਪਰ ਉਹਨੂੰ ਇਹ ਸੀ ਕਿ ਜੇ ਇਹ ਮੈਨੂੰ ਪ੍ਰਪੋਜ਼ ਕਰੂਗਾ ਤਾਂ ਮੈਂ ਇਹਦੇ ਨਾਲ ਹੈ ਨਾ ਵਿਆਹ ਕਰਵਾਉਣ ਲਈ ਰਾਜ਼ੀ ਹੋਊਂਗੀ, ਵੀ ਮੈਂ ਆਪਣੇ ਆਪ ਨਹੀਂ ਕੁਛ ਕਹਿੰਦੀ। ਤੇ ਚਲੋ ਉਹ ਤਾਂ ਸੋਚਦੀ ਆ ਕਿ ਅਸੀਂ ਸਾਰੀ ਉਮਰ ਇੱਥੇ ਹੀ ਰਹਿਣਾ, ਅਨਾਥ ਆਸ਼ਰਮ ਦੇ ਵਿੱਚ ਹੀ ਰਹਿਣਾ, ਵੀ ਜੇ ਅਸੀਂ ਪਤੀ ਪਤਨੀ ਦੇ ਤੌਰ 'ਤੇ ਰਵਾਂਗੇ ਵੀ ਨਾਲੇ ਅਸੀਂ ਇਕੱਠੇ ਰਵਾਂਗੇ, ਨਾਲੇ ਇੱਥੇ ਜਿਵੇਂ ਸਾਨੂੰ ਕਿਸੇ ਨੇ ਪਾਲਿਆ ਅਸੀਂ ਵੀ ਇਸ ਤਰ੍ਹਾਂ ਬੱਚਿਆਂ ਦਾ ਸਹਾਰਾ ਬਣਾਂਗੇ। ਪਰ ਉਹਨੂੰ ਨਹੀਂ ਪਤਾ ਹੁੰਦਾ ਕਿ ਉਹਦੀ ਪਿੱਠ ਪਿੱਛੇ ਕੀ ਕੀ ਹੋ ਰਿਹਾ ਹੁੰਦਾ। ਤੇ ਬਰਥਡੇ ਵਾਲੇ ਦਿਨ ਜਿਹੜਾ ਵਿਜੇ ਆ ਉਹ ਆ ਜਾਂਦਾ ਤੇ ਵਿਜੇ ਵਿੱਕੀ ਨੂੰ ਕਹਿੰਦਾ ਕਿ ਚਲੋ ਆਪਾਂ ਤਿਆਰੀ ਕਰੀਏ। ਤੇ ਇੱਕ ਨਾ ਉੱਥੇ ਹਾਲ ਰੂਮ ਬਣਿਆ ਹੁੰਦਾ ਅਨਾਥ ਆਸ਼ਰਮ ਦੇ ਵਿੱਚ, ਉਹਦੇ ਵਿੱਚ ਉਹ ਪੂਰੀ ਸੋਹਣੀ ਡੈਕੋਰੇਸ਼ਨ ਕਰਕੇ ਪੂਰੀ ਵਧੀਆ ਤਿਆਰੀ ਕਰਦੇ ਆ ਤੇ ਜਿਹੜੇ ਉੱਥੇ ਬੱਚੇ ਰਹਿੰਦੇ ਹੁੰਦੇ ਆ ਸਾਰਿਆਂ ਨੂੰ ਉਹਨਾਂ ਨੇ ਸਮਝਾ ਦਿੱਤਾ ਸੀ ਕਿ ਆਪਾਂ ਰਾਣੀ ਨੂੰ ਸਰਪ੍ਰਾਈਜ਼ ਦੇਣਾ। ਤੇ ਜਿਹੜੀ ਰਾਣੀ ਆ ਉਹ ਇਹਨੂੰ ਲੱਭਦੀ ਆ ਵਿੱਕੀ ਨੂੰ ਕਿ ਵਿੱਕੀ ਕਿੱਧਰ ਗਿਆ। ਜਦੋਂ ਉਹ ਲੱਭਦੀ ਲੱਭਦੀ ਇੱਧਰ ਨੂੰ ਆਉਂਦੀ ਆ ਤਾਂ ਵਿੱਕੀ ਤੇ ਵਿਜੇ ਆ ਜਿਹੜੇ ਉਹ ਹਾਲ ਕਮਰੇ ਚੋਂ ਬਾਹਰ ਆ ਰਹੇ ਹੁੰਦੇ ਆ। ਰਾਣੀ ਕਹਿੰਦੀ, ਵਿੱਕੀ ਤੁਸੀਂ ਕਿੱਥੇ ਚਲੇ ਗਏ ਸੀ, ਵੀ ਮੈਂ ਤਾਂ ਤੁਹਾਨੂੰ ਲੱਭਦੀ ਸੀ। ਉਹ ਕਹਿੰਦਾ ਵੀ ਨਹੀਂ ਬਸ ਇੱਥੇ ਹੀ ਸੀ, ਮੈਂ ਤਾਂ ਵਿਜੇ ਨੂੰ ਮਿਲਣ ਲੱਗ ਗਿਆ ਸੀ ਵੀ ਵਿਜੇ ਆਇਆ ਸੀ। ਉਹ ਕਹਿੰਦਾ ਵੀ ਇਹ ਵਿਜੇ ਆ। ਉਹ ਕਹਿੰਦੀ ਵੀ ਹਾਂ ਮੈਂ ਇਹਨਾਂ ਨੂੰ ਕਈ ਵਾਰ ਦੇਖਿਆ ਇੱਥੇ। ਵਿੱਕੀ ਕਹਿੰਦਾ ਕਿ ਇਹ ਇੱਕ ਅਮੀਰ ਸੇਠ ਦਾ ਮੁੰਡਾ ਗਾ ਤੇ ਇਹ ਇੱਥੇ ਪੁੰਨਦਾਨ ਕਰਨ ਆਉਂਦਾ ਰਹਿੰਦਾ, ਵੀ ਇਹ ਮੇਰਾ ਦੋਸਤ ਹੈਗਾ। ਤਾਂ ਰਾਣੀ ਉਹਨੂੰ ਸਤਿ ਸ਼੍ਰੀ ਅਕਾਲ ਬੁਲਾ ਦਿੰਦੀ ਆ ਤੇ ਉੱਥੋਂ ਚਲੀ ਜਾਂਦੀ ਆ। ਤਾਂ ਉਸ ਤੋਂ ਬਾਅਦ ਜਿਹੜਾ ਵਿੱਕੀ ਹੁੰਦਾ ਉਹ ਵਿਜੇ ਨੂੰ ਕਹਿੰਦਾ ਕਿ ਕੋਈ ਵੀ ਮੈਂ ਰਾਣੀ ਨੂੰ ਕਹਿ ਦਿੰਦਾ ਵੀ 3 ਕੁ ਵਜੇ ਨੂੰ ਹੈ ਨਾ ਤਿਆਰ ਰਹੀਂ, ਵੀ ਤੇਰੇ ਲਈ ਕੋਈ ਸਰਪ੍ਰਾਈਜ਼ ਆ। ਤੇ ਕਹਿੰਦਾ ਪਰ ਮੈਂ ਜਾਂਦਾ ਵੀ ਤਿਆਰੀ ਮੈਂ ਸਾਰੀ ਕਰ ਦਿੱਤੀ ਆ। ਉਹ ਕਹਿੰਦਾ ਠੀਕ ਆ। ਕਹਿੰਦਾ ਵੀ 3 ਵਜੇ ਨੂੰ ਆ ਜਾਏਗਾ ਨਾ? ਤਾਂ ਵਿੱਕੀ ਕਹਿੰਦਾ ਵੀ ਹਾਂ ਮੈਂ ਆ ਜਾਊਂਗਾ, ਮੈਂ ਜ਼ਰੂਰੀ ਕੰਮ ਜਾ ਰਿਹਾ। ਉਹ ਜਾ ਤਾਂ ਇਸ ਲਈ ਰਿਹਾ ਹੁੰਦਾ ਕਿਉਂਕਿ ਉਹ ਨਹੀਂ ਚਾਹੁੰਦਾ ਹੁੰਦਾ ਕਿ ਮੇਰੀਆਂ ਅੱਖਾਂ ਦੇ ਸਾਹਮਣੇ ਕੋਈ ਰਾਣੀ ਨੂੰ ਪ੍ਰਪੋਜ਼ ਕਰੇ, ਤੇ ਇਸ ਕਰਕੇ ਉਹ ਬਹਾਨਾ ਲਾ ਕੇ ਚਲਿਆ ਜਾਂਦਾ। ਜਾ ਕੇ ਉਹ ਕਿਸੇ ਪਾਰਕ ਦੇ ਵਿੱਚ ਬੈਠ ਕੇ ਬਹੁਤ ਰੋਂਦਾ। ਉਹ ਸੋਚਦਾ ਕਿ ਮੈਂ ਤਾਂ ਰਾਣੀ ਨੂੰ ਹੈ ਨਾ ਦਿਲੋਂ ਜਾਨ ਤੋਂ ਚਾਹੁੰਦਾ ਸੀ, ਵੀ ਜੇ ਉਹਦਾ ਵਿਜੇ ਨਾਲ ਵਿਆਹ ਹੋ ਗਿਆ ਵੀ ਰਾਣੀ ਤਾਂ ਫਿਰ ਮੈਨੂੰ ਮਿਲਣੋਂ ਵੀ ਗਈ। ਇਸੇ ਤਰ੍ਹਾਂ ਇਸ ਗੱਲਾਂ ਬਾਰੇ ਸੋਚ-ਸੋਚ ਕੇ ਉਹ ਰੋਂਦਾ ਰਹਿੰਦਾ ਤੇ ਅਚਾਨਕ ਨਾ ਉਹਨੂੰ ਫੋਨ ਆ ਜਾਂਦਾ ਵਿਜੇ ਦਾ। ਵਿਜੇ ਉਹਨੂੰ ਕਹਿੰਦਾ, ਵਿੱਕੀ ਤੂੰ ਕਿੱਥੇ ਆ? ਵਿੱਕੀ ਕਹਿੰਦਾ ਵੀ ਹਾਂ ਮੈਂ ਬਾਹਰ ਕੰਮ 'ਚ ਆ। ਕਹਿੰਦਾ ਵੀ ਹੁਣੀ ਆ ਜਾ, ਬਹੁਤ ਜ਼ਰੂਰੀ ਗੱਲ ਕਰਨੀ ਆ ਤੇਰੇ ਨਾਲ, ਹੁਣੀ ਆ ਜਾ। ਵਿੱਕੀ ਆ ਜਿਹੜਾ ਉਹਨੂੰ ਐਂ ਲੱਗਦਾ ਵੀ ਪਤਾ ਨਹੀਂ ਕੀ ਗੱਲ ਹੋ ਗਈ, ਤੇ ਉਹ ਕਹਿੰਦਾ ਵੀ ਚੱਲ ਮੈਂ ਹੁਣੇ ਆਉਣਾ। ਫੋਨ ਕੱਟ ਕੇ ਵਿੱਕੀ ਇੱਕਦਮ ਆਸ਼ਰਮ ਦੇ ਵਿੱਚ ਪਹੁੰਚਦਾ ਤਾਂ ਵਿਜੇ ਉਹਨੂੰ ਕਹਿੰਦਾ ਕਿ ਸਾਰੀ ਤਿਆਰੀ ਹੋ ਚੁੱਕੀ ਆ, ਵੀ ਚੱਲ ਤੂੰ ਰਾਣੀ ਨੂੰ ਬੁਲਾ ਵੀ ਆਪਾਂ ਕੇਕ ਕੱਟਣਾ ਗਾ।
ਵਿੱਕੀ ਆ ਜਿਹੜਾ ਉਹ ਰਾਣੀ ਨੂੰ ਬੁਲਾ ਕੇ ਲਿਆਉਂਦਾ ਤੇ ਉਹਨੂੰ ਕਹਿੰਦਾ ਵੀ ਚੱਲ ਤੇਰੇ ਲਈ ਸਰਪ੍ਰਾਈਜ਼ ਆ। ਉਹ ਕਹਿੰਦੀ ਵੀ ਕੀ ਸਰਪ੍ਰਾਈਜ਼ ਆ, ਇੱਥੇ ਹੀ ਦੱਸ ਦੇ। ਉਹ ਕਹਿੰਦਾ ਵੀ ਜੇ ਮੈਂ ਇੱਥੇ ਹੀ ਦੱਸਤਾ ਫਿਰ ਸਰਪ੍ਰਾਈਜ਼ ਕਾਹਦਾ ਰਹਿ ਗਿਆ। ਚਲੋ ਉਹ ਉਹਦੀਆਂ ਅੱਖਾਂ ਤੇ ਹੱਥ ਰੱਖ ਕੇ ਲੈ ਜਾਂਦਾ ਤੇ ਜਦੋਂ ਹਾਲ ਰੂਮ ਦਾ ਦਰਵਾਜ਼ਾ ਖੋਲ੍ਹਦੇ ਆ ਤੇ ਅੰਦਰ ਲੈ ਕੇ ਜਾਂਦੇ ਆ, ਤਾਂ ਅਚਾਨਕ ਆ ਜਿਹੜੀਆਂ ਲਾਈਟਾਂ ਚੱਲਦੀਆਂ ਨੇ, ਗੁਬਾਰੇ ਫੁੱਟਦੇ ਆ ਹਨਾ, ਤੇ ਜਿਹੜੇ ਉੱਥੇ ਫੁੱਲ ਹੁੰਦੇ ਆ ਉਹ ਸੁੱਟੇ ਜਾਂਦੇ ਆ ਤੇ ਸਾਰੇ ਬੱਚੇ ਹੁੰਦੇ ਆ ਅਨਾਥ ਆਸ਼ਰਮ ਦੇ, ਉਹ ਰਾਣੀ ਨੂੰ ਹੈਪੀ ਬਰਥਡੇ ਵਿਸ਼ ਕਰਦੇ ਆ। ਰਾਣੀ ਬਹੁਤ ਖੁਸ਼ ਹੁੰਦੀ ਆ ਵੇਖ ਕੇ ਸਾਰਾ ਕੁਝ। ਤੇ ਅੱਗੇ ਜਦੋਂ ਉਹ ਵੇਖਦੀ ਆ ਕਿ ਉੱਥੇ ਟੇਬਲ ਤੇ ਬਹੁਤ ਵੱਡਾ ਕੇਕ ਪਿਆ ਹੁੰਦਾ ਤੇ ਉੱਤੇ ਰਾਣੀ ਦਾ ਨਾਮ ਲਿਖਿਆ ਹੁੰਦਾ, ਤੇ ਉਹ ਬਹੁਤ ਖੁਸ਼ ਹੁੰਦੀ ਆ। ਉਹ ਸੋਚਦੀ ਆ ਕਿ ਸ਼ਾਇਦ ਇਹ ਸਾਰੀ ਅਰੇਂਜਮੈਂਟ ਆ ਜਿਹੜੀ ਉਹ ਵਿੱਕੀ ਨੇ ਕੀਤੀ ਆ। ਤੇ ਉਹ ਵਿੱਕੀ ਦਾ ਹੱਥ ਫੜ ਕੇ ਅੱਗੇ ਲੈ ਕੇ ਜਾਂਦੀ ਆ ਤਾਂ ਕੇਕ ਕੋਲ ਜਿਹੜਾ ਵਿਜੇ ਖੜ੍ਹਾ ਹੁੰਦਾ, ਤੇ ਵਿਜੇ ਜਦੋਂ ਆ ਕੇ ਹੱਥ ਫੜ ਕੇ ਰਾਣੀ ਦਾ ਹਨਾ ਕੇਕ ਕੋਲ ਲੈ ਕੇ ਜਾਂਦਾ, ਤਾਂ ਉਹ ਵਿੱਕੀ ਨੂੰ ਕਹਿੰਦੀ ਆ ਵੀ ਤੂੰ ਵੀ ਨਾਲ ਹੀ ਚੱਲ। ਤਾਂ ਵਿੱਕੀ ਉਹਨੂੰ ਕਹਿੰਦਾ ਵੀ ਇਸ ਜਿਹੜਾ ਕੇਕ ਦਾ ਜਾਂ ਜਿੰਨਾ ਵੀ ਡੈਕੋਰੇਸ਼ਨ ਦਾ ਪ੍ਰਬੰਧ ਆ ਵੀ ਉਹ ਮੈਂ ਨਹੀਂ ਕੀਤਾ, ਵੀ ਉਹ ਵਿਜੇ ਨੇ ਕੀਤਾ, ਵੀ ਇਹ ਤੈਨੂੰ ਸਰਪ੍ਰਾਈਜ਼ ਦੇਣਾ ਚਾਹੁੰਦਾ ਗਾ, ਵੀ ਇਹਦਾ ਧੰਨਵਾਦ ਕਰ ਤੂੰ। ਤੇ ਉਹ ਵਿਜੇ ਦਾ thanks ਕਰਦੀ ਆ। ਤੇ ਉਸ ਤੋਂ ਬਾਅਦ ਕੇਕ ਕੱਟਣ ਦੀ ਜਦੋਂ ਗੱਲ ਹੁੰਦੀ ਆ, ਕੇਕ ਕੱਟਦੇ ਆ ਤੇ ਵਿਜੇ ਆ ਜਿਹੜਾ ਕੇਕ ਕੱਟਦਾ, ਉਹ ਕੇਕ ਕੱਟ ਕੇ ਰਾਣੀ ਦੇ ਮੂੰਹ 'ਚ ਪਾਉਂਦਾ, ਤਾਂ ਰਾਣੀ ਜਿਹੜਾ ਉਹ ਕੇਕ ਆ ਫੜ ਕੇ ਵਿੱਕੀ ਦੇ ਮੂੰਹ 'ਚ ਪਾ ਦਿੰਦੀ ਆ। ਤੇ ਉਸ ਤੋਂ ਬਾਅਦ ਜਦੋਂ ਰਾਣੀ ਕੇਕ ਕੱਟਦੀ ਆ, ਉਹ ਵੀ ਵਿਜੇ ਨੂੰ ਕੇਕ ਖਵਾਉਣ ਦੀ ਬਜਾਏ ਵਿੱਕੀ ਨੂੰ ਪਹਿਲਾਂ ਖਵਾਉਂਦੀ ਆ। ਤਾਂ ਵਿੱਕੀ ਕਹਿੰਦਾ ਵੀ ਨਹੀਂ, ਇਸ ਕੇਕ ਤੇ ਮੇਰਾ ਹੱਕ ਨਹੀਂ, ਵੀ ਤੂੰ ਵਿਜੇ ਨੂੰ ਖਵਾ। ਉਹ ਕਹਿੰਦੀ ਵੀ ਨਹੀਂ ਵਿੱਕੀ, ਵੀ ਬਚਪਨ ਤੋਂ ਲੈ ਕੇ ਹੁਣ ਤੱਕ ਹਨਾ ਤੂੰ ਮੇਰਾ ਇੰਨਾ ਸਾਥ ਦਿੱਤਾ, ਵੀ ਤੂੰ ਮੇਰੇ ਨਾਲ ਹਰ ਇੱਕ ਥਾਂ ਖੜ੍ਹਿਆ, ਵੀ ਇਸ ਕੇਕ ਤੇ ਤੇਰਾ ਹੀ ਹੱਕ ਆ। ਤਾਂ ਇਹ ਵੇਖ ਕੇ ਵਿਜੇ ਨੂੰ ਗੁੱਸਾ ਆ ਜਾਂਦਾ। ਉਹ ਸੋਚਦਾ ਵੀ ਇੰਨਾ ਪ੍ਰਬੰਧ ਤਾਂ ਮੈਂ ਕੀਤਾ ਤੇ ਵੀ ਇਹ ਵਿੱਕੀ ਨੂੰ ਪ੍ਰੈਫਰ ਕਰ ਰਹੀ ਹੈਗੀ, ਵੀ ਉਹਨੂੰ ਅਹਿਮੀਅਤ ਦੇ ਰਹੀ ਆ। ਉਹਨੂੰ ਗੁੱਸਾ ਤਾਂ ਆਉਂਦਾ, ਪਰ ਉਹ ਆਪਣਾ ਗੁੱਸਾ ਨਾ ਜਿਹੜਾ ਅੰਦਰੇ ਅੰਦਰ ਪੀ ਜਾਂਦਾ। ਤੇ ਉਸ ਤੋਂ ਬਾਅਦ ਵਿਜੇ ਆ ਜਿਹੜਾ ਉਹ ਰਾਣੀ ਨੂੰ ਪ੍ਰਪੋਜ਼ ਕਰਦਾ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ, ਕਿ ਕੀ ਤੂੰ ਮੇਰੇ ਨਾਲ ਵਿਆਹ ਕਰਵਾਵੇਂਗੀ? ਇਹ ਸੁਣ ਕੇ ਰਾਣੀ ਆ ਜਿਹੜੀ ਹਨਾ ਉਹ ਘਬਰਾ ਜਾਂਦੀ ਆ ਤੇ ਉਹਨੂੰ ਐਂ ਹੁੰਦਾ ਵੀ ਇਹਨੇ ਮੈਨੂੰ ਸਾਰਿਆਂ ਦੇ ਸਾਹਮਣੇ ਕੀ ਕਹਿਤਾ। ਤਾਂ ਉਹ ਕਹਿੰਦੀ ਵੀ ਨਹੀਂ, ਵੀ ਮੈਂ ਤੁਹਾਨੂੰ ਨਹੀਂ ਪਸੰਦ ਕਰਦੀ ਤੇ ਨਾ ਹੀ ਮੈਂ ਤੁਹਾਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ, ਵੀ ਮੈਂ ਤਾਂ ਵਿੱਕੀ ਨੂੰ ਪਸੰਦ ਕਰਦੀ ਆ। ਤੇ ਉਹ ਵਿੱਕੀ ਨੂੰ ਕਹਿੰਦੀ ਆ ਕਿ ਵਿੱਕੀ, ਕੀ ਤੂੰ ਮੇਰੇ ਨਾਲ ਵਿਆਹ ਕਰਵਾਵੇਂਗਾ? ਤਾਂ ਵਿੱਕੀ ਆ ਜਿਹੜਾ ਉਹ ਚੁੱਪਚਾਪ ਦੋਨਾਂ ਵੱਲ ਵੇਖਦਾ ਵੀ ਵਿਜੇ ਦਾ ਕੀ ਰਿਐਕਟ ਹੋਊਗਾ। ਤਾਂ ਵਿਜੇ ਆ ਜਿਹੜਾ ਉਹ ਗੁੱਸਾ ਕਰਦਾ ਤੇ ਉਹਨੂੰ ਕਹਿੰਦਾ ਵੀ ਇੰਨਾ ਖਰਚਾ ਮੈਂ ਕੀਤਾ, ਇੰਨਾ ਸਾਰਾ ਤਿਆਰੀ ਮੈਂ ਕੀਤੀ, ਕਿ ਮੈਂ ਇਹ ਕੁਝ ਸੁਣਨ ਲਈ ਕੀਤਾ? ਵੀ ਤੈਨੂੰ ਇਹ ਕੀ ਦੇ ਸਕਦਾ? ਇੱਕ ਅਨਾਥ ਆਸ਼ਰਮ ਦੇ ਵਿੱਚ ਪਲਿਆ ਇਹ, ਵੱਡਾ ਹੋਇਆ, ਕੀ ਹੈ ਇਹਦੇ ਕੋਲੇ? ਤੈਨੂੰ ਜ਼ਿੰਦਗੀ ਦੀ ਕਿਹੜੀ ਖੁਸ਼ੀ ਦੇ ਸਕਦਾ? ਅੱਜ ਤੱਕ ਇਹ ਇੰਨੇ ਸਾਲ ਹੋ ਗਏ ਤੇਰੇ ਨਾਲ ਰਹਿੰਦੇ ਨੂੰ, ਤੇਰਾ ਕੇਕ ਤਾਂ ਕੱਟ ਨਹੀਂ ਸਕਿਆ।
ਜਦੋਂ ਉਹ ਉਹਦੇ ਖਿਲਾਫ ਇੰਨਾ ਕੁਛ ਬੋਲਦਾ ਤਾਂ ਰਾਣੀ ਵਿਜੇ ਦੇ ਚਪੇੜ ਮਾਰਦੀ ਆ ਤੇ ਉਹਨੂੰ ਕਹਿੰਦੀ ਕਿ ਤੁਹਾਡੇ ਅਮੀਰ ਲੋਕਾਂ ਦੇ ਚੋਚਲੇ ਤੇ ਅਮੀਰ ਲੋਕਾਂ ਦਾ ਜਿਹੜਾ ਹੰਕਾਰ ਆ, ਇਸੇ ਕਰਕੇ ਕਹਿੰਦੀ ਮੈਂ ਤੈਨੂੰ ਪਸੰਦ ਨਹੀਂ ਕਰਦੀ। ਕਹਿੰਦੀ ਚਲੋ ਸ਼ੁਕਰ ਹੋਇਆ ਤੂੰ ਆਪਣੀ ਔਕਾਤ ਅੱਜ ਹੀ ਦਿਖਾਤੀ, ਤੇ ਜੇ ਮੈਂ ਤੇਰੇ ਨਾਲ ਵਿਆਹ ਕਰਵਾ ਲੈਂਦੀ ਤਾਂ ਤੂੰ ਬਾਅਦ 'ਚ ਤਾਂ ਮੈਨੂੰ ਸਾਰੀ ਉਮਰ ਪੈਸੇ ਦੇ ਮਿਹਣੇ ਮਾਰ ਮਾਰ ਕੇ ਮਾਰ ਦੇਣਾ ਸੀ। ਵੀ ਮੈਂ ਪੈਸਾ ਨਹੀਂ ਵੇਖਿਆ ਤੇ ਨਾ ਮੈਂ ਤੇਰੀ ਔਕਾਤ ਵੇਖੀ ਆ, ਮੈਂ ਤਾਂ ਵਿੱਕੀ ਦਾ ਚੰਗਾ ਦਿਲ ਵੇਖਿਆ, ਇਹਦਾ ਸਾਥ ਵੇਖਿਆ ਵੀ ਇਹ ਬਚਪਨ ਤੋਂ ਲੈ ਕੇ ਮੇਰੇ ਨਾਲ ਆ ਤੇ ਅੱਜ ਤੱਕ ਇਹਨੇ ਮੈਨੂੰ ਇੱਕ ਵੀ ਮਾੜਾ ਸ਼ਬਦ ਨਹੀਂ ਕਿਹਾ। ਈਵਨ ਕਿ ਇਹਦੇ ਦਿਲ 'ਚ ਮੇਰੇ ਪ੍ਰਤੀ ਇੰਨਾ ਪਿਆਰ ਆ, ਇਹਨੇ ਮੈਨੂੰ ਪ੍ਰਪੋਜ਼ ਵੀ ਨਹੀਂ ਕੀਤਾ, ਤੇ ਤੂੰ 2 ਦਿਨ ਦਾ ਆ ਕੇ ਮੇਰੇ ਤੇ ਇੰਨਾ ਹੱਕ ਜਤਾਉਣਾ। ਉਹ ਕਹਿੰਦੀ ਇੱਥੋਂ ਚਲਿਆ ਜਾ, ਨਿਕਲ ਜਾ ਇੱਥੋਂ। ਜਦੋਂ ਉਹ ਇੰਨਾ ਕੁਝ ਬੋਲਦੀ ਆ ਤਾਂ ਵਿਜੇ ਨੂੰ ਬਹੁਤ ਗੁੱਸਾ ਆ ਜਾਂਦਾ, ਕਿਉਂਕਿ ਹੁਣ ਅਮੀਰ ਘਰ ਦਾ ਮੁੰਡਾ ਸੀ ਤੇ ਉਹਨੂੰ ਐਂ ਲੱਗਿਆ ਵੀ ਇਹਨੇ ਮੇਰੀ ਬੇਇੱਜ਼ਤੀ ਕਰਤੀ। ਜਦੋਂ ਉਹ ਜਾਣ ਲੱਗਦਾ ਤਾਂ ਵਿੱਕੀ ਉਹਦੀ ਬਾਂਹ ਫੜਦਾ ਤੇ ਉਹ ਵਿੱਕੀ ਤੋਂ ਹੱਥ ਛੁਡਾ ਕੇ ਚਲਿਆ ਜਾਂਦਾ ਤੇ ਰਾਣੀ ਕਹਿ ਦਿੰਦੀ ਆ, ਵਿੱਕੀ ਕੋਈ ਲੋੜ ਨਹੀਂ ਇਹਨੂੰ ਰੋਕਣ ਦੀ, ਇਹ ਤੇਰੇ ਬਾਰੇ ਤਾਂ ਇਹ ਇੰਨਾ ਕੁਝ ਬੋਲਿਆ ਤੇ ਤੈਨੂੰ ਕੀ ਲੋੜ ਹੈਗੀ। ਤੇ ਉਹ ਬਾਂਹ ਛੁਡਾ ਕੇ ਚਲਿਆ ਜਾਂਦਾ ਤੇ ਉੱਥੋਂ ਚਲਿਆ ਜਾਂਦਾ। ਤੇ ਵਿੱਕੀ ਆ ਉਸ ਤੋਂ ਬਾਅਦ ਉਹ ਰਾਣੀ ਨੂੰ ਕਹਿੰਦਾ ਕਿ ਤੈਨੂੰ ਐਂ ਨਹੀਂ ਸੀ ਬੋਲਣਾ ਚਾਹੀਦਾ, ਕਿ ਫਿਰ ਵੀ ਹਨਾ ਉਹ ਇਸ ਆਸ਼ਰਮ ਦੇ ਵਿੱਚ ਇੰਨਾ ਪੁੰਨ ਦਾਨ ਕਰਦੇ ਆ। ਉਹ ਕਹਿੰਦੀ ਫਿਰ ਜੇ ਪੁੰਨ ਦਾਨ ਕਰਦੇ ਆ ਨਾ ਕਰਨ, ਉਹਨਾਂ ਦੇ ਸਿਰ ਤੇ ਥੋੜ੍ਹੀ ਅਨਾਥ ਆਸ਼ਰਮ ਚੱਲਦਾ। ਵੀ ਨਾਲੇ ਜੇ ਉਹ ਪੁੰਨ ਦਾਨ ਕਰਦੇ ਆ ਉਹਦੇ ਬਦਲੇ ਉਹ ਕੀ ਚਾਹੁੰਦੇ ਆ ਕਿ ਵੀ ਮੈਂ ਸੋਹਣੀ ਸੁਨੱਖੀ ਆ ਤੇ ਮੈਂ ਉਹਦੇ ਪਹਿਲੀ ਵਾਰ ਪ੍ਰਪੋਜ਼ ਕਰਨ ਤੇ ਹਾਂ ਕਰ ਦਿਆਂ। ਵੀ ਮੈਂ ਕਿਸੇ ਦੀ ਅਮੀਰੀ ਵੇਖ ਕੇ ਡੁੱਲਣ ਵਾਲੀ ਹੈ ਨਹੀਂ, ਵੀ ਮੈਂ ਤੇਰਾ ਸਾਥ ਵੇਖਿਆ, ਠੀਕ ਹੈ, ਤੇ ਮੈਂ ਜਦੋਂ ਇੱਥੇ ਪਲੀ ਆਂ, ਵੱਡੀ ਹੋਈ ਆਂ ਤੇ ਮੈਂ ਇੱਥੇ ਹੀ ਰਹਿਣਾ ਚਾਹੁੰਦੀ ਹਾਂ, ਮੈਂ ਕਿਸੇ ਦੀ ਅਮੀਰੀ ਵੇਖ ਕੇ ਉਹ 'ਤੇ ਡੁੱਲਣਾ ਨਹੀਂ ਚਾਹੁੰਦੀ। ਤਾਂ ਜਿਹੜਾ ਉਹ ਵਿੱਕੀ ਆ ਉਹ ਹੱਸ ਵੀ ਪੈਂਦਾ ਤੇ ਉਹਦੀਆਂ ਅੱਖਾਂ 'ਚ ਖੁਸ਼ੀ ਦੇ ਹੰਝੂ ਵੀ ਆਉਂਦੇ ਆ। ਫਿਰ ਉਸ ਤੋਂ ਬਾਅਦ ਰਾਣੀ ਕਹਿੰਦੀ ਆ ਕਿ ਮੈਨੂੰ ਮਾਫ ਕਰ ਵੀ ਮੇਰੇ ਕਰਕੇ ਹਨਾ ਤੈਨੂੰ ਉਹ ਇੰਨਾ ਕੁਝ ਬੋਲ ਗਿਆ, ਵੀ ਤੈਨੂੰ ਗਰੀਬ ਜਾਂ ਕਿੰਨਾ ਕੁਛ ਕਹਿ ਗਿਆ। ਤਾਂ ਵਿੱਕੀ ਕਹਿੰਦਾ ਵੀ ਮੈਨੂੰ ਇਸ ਗੱਲ ਦਾ ਕੋਈ ਗੁੱਸਾ ਨਹੀਂ, ਵੀ ਉਹਨੇ ਜੋ ਗੱਲ ਵੀ ਕਹੀ ਆ ਕਹੀ ਤਾਂ ਸਹੀ ਆ, ਵੀ ਮੈਂ ਤੈਨੂੰ ਕੀ ਦੇ ਸਕਦਾ, ਵੀ ਮੈਂ ਤਾਂ ਖੁਦ ਅਨਾਥ ਆਸ਼ਰਮ ਦੇ ਵਿੱਚ ਰਹਿਣਾ। ਉਹ ਕਹਿੰਦੀ ਵੀ ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਬਸ ਮੈਨੂੰ ਤੇਰਾ ਸਾਥ ਚਾਹੀਦਾ। ਜਿਵੇਂ ਆਪਾਂ ਨੂੰ ਕਿਸੇ ਨੇ ਸੰਭਾਲਿਆ ਇਸ ਅਨਾਥ ਆਸ਼ਰਮ ਦੇ ਵਿੱਚ, ਆਪਣੇ ਰਿਸ਼ਤੇ ਆਪਾਂ ਨੂੰ ਛੱਡ ਕੇ ਚਲੇ ਗਏ, ਆਪਾਂ ਇੱਕ ਦੂਜੇ ਦਾ ਸਹਾਰਾ ਬਣੇ ਆ, ਉਵੇਂ ਆਪਾਂ ਇੱਥੇ ਆਉਣ ਵਾਲੇ ਅਨਾਥ ਆਸ਼ਰਮ ਦੇ ਬੱਚਿਆਂ ਦਾ ਸਹਾਰਾ ਬਣਾਂਗੇ, ਇਹਨਾਂ ਲਈ ਕੁਛ ਕਰਾਂਗੇ। ਤਾਂ ਫਿਰ ਜਿਹੜੇ ਉੱਥੋਂ ਦੇ ਸੰਚਾਲਕ ਹੁੰਦੇ ਆ ਉਹ ਵੀ ਬੜੇ ਖੁਸ਼ ਹੁੰਦੇ ਆ। ਉਸ ਤੋਂ ਬਾਅਦ ਉਹਨਾਂ ਦੀ ਮੰਗਣੀ ਕਰ ਦਿੱਤੀ ਜਾਂਦੀ ਆ ਉਸੇ ਦਿਨ ਹੀ, ਕਿਉਂਕਿ ਉੱਥੇ ਵਧੀਆ ਅਰੇਂਜਮੈਂਟ ਕੀਤੀ ਹੋਈ ਸੀ। ਤੇ ਥੋੜ੍ਹੇ ਦਿਨਾਂ ਬਾਅਦ ਬਸ ਉਹਨਾਂ ਦਾ ਕੋਰਟ ਦੇ ਵਿੱਚ ਜਾ ਕੇ ਵਿਆਹ ਕਰ ਦਿੱਤਾ ਜਾਂਦਾ, ਕਿਉਂਕਿ ਵਿਆਹ 'ਤੇ ਕਿਹੜਾ ਉਹਨਾਂ ਨੇ ਕੋਈ ਬਾਹਲਾ ਖਰਚ ਕਰਨਾ ਸੀ ਜਾਂ ਰਿਸ਼ਤੇਦਾਰ ਬੁਲਾਉਣੇ ਸੀ, ਕੋਈ ਵੀ ਨਹੀਂ ਸੀ ਉਹਨਾਂ ਦਾ। ਅਨਾਥ ਆਸ਼ਰਮ ਦੀ ਜਿਹੜੀ ਟੀਮ ਆ ਉਹ ਤੋਂ ਬਿਨਾਂ ਹੋਰ ਕੋਈ ਵੀ ਨਹੀਂ ਸੀ। ਫਿਰ ਉਹਨਾਂ ਦਾ ਵਿਆਹ ਕਰ ਦਿੱਤਾ ਜਾਂਦਾ ਤੇ ਉਹ ਉਸੇ ਆਸ਼ਰਮ ਦੇ ਵਿੱਚ ਪਤੀ ਪਤਨੀ ਵਜੋਂ ਰਹਿੰਦੇ ਆ। ਤੇ ਪਹਿਲਾਂ ਵੀ ਉਹਨਾਂ ਨੇ ਕੰਮ ਸੰਭਾਲਿਆ ਹੋਇਆ ਸੀ, ਪਰ ਹੁਣ ਵੀ ਉਹ ਉਸੇ ਆਸ਼ਰਮ ਦੇ ਵਿੱਚ ਵਧੀਆ ਸੰਚਾਲਕ ਦੇ ਤੌਰ 'ਤੇ ਰਹਿੰਦੇ ਆ ਤੇ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਗੁਜ਼ਾਰ ਰਹੇ ਆ ਤੇ ਉੱਥੇ ਆਉਣ ਵਾਲੇ ਜਿਹੜੇ ਬੱਚੇ ਆ ਉਹਨਾਂ ਦੀ ਵੀ ਸਾਂਭ ਸੰਭਾਲ ਕਰਦੇ ਆ।
ਹਾਂਜੀ ਦੋਸਤੋ, ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।